ਕਿਉਂ ਸ਼ੌਂਕ ਦਾ ਮੁੱਲ ਹੈਗਾ ਕਿ ਨਹੀਂ ਹੈਗਾ ਜੀ? ਬਿਲਕੁਲ ਹੈਗਾ ਸ਼ੌਂਕ ਦਾ ਮੁੱਲ ਜੀ। ਆਹ ਦੇਖੋ ਜੀ, ਟਰੈਕਟਰ ਹੈਗਾ ਆਪਣੇ ਜਗਰੂਪ ਸੰਧੂ ਵੀਰੇ ਦਾ, ਇਹ ਪਿਛੋਕੜ ਉਹਨਾਂ ਦਾ ਜੀਰੇ ਸਾਈਡ ਤੋਂ ਆ, ਪਰ ਇਹ ਟਰੈਕਟਰ ਇਸ ਟਾਈਮ ਕਿੱਥੇ ਵਗ ਰਿਹਾ ਜੀ? ਇਹ ਵਗ ਰਿਹਾ ਹੈਗਾ ਐਡੀਲੇਡ ਦੇ ਵਿੱਚ। ਐਡੀਲੇਡ ਜੋ ਕਿ ਇੱਕ ਆਸਟ੍ਰੇਲੀਆ ਦਾ ਸ਼ਹਿਰ ਹੈਗਾ, ਤੇ ਉੱਥੇ ਇਹ ਟਰੈਕਟਰ ਵਗ ਰਿਹਾ ਹੈਗਾ। ਭਰਾ ਉਹਨਾਂ ਨੇ ਮੈਨੂੰ ਵੀਡੀਓ ਸੈਂਡ ਕੀਤੀ ਆ, ਬੜੀ ਮਾਣ ਵਾਲੀ ਗੱਲ ਹੈ ਜੀ। ਦੇਖੋ, ਆਪਾਂ ਤਾਂ ਕਦੀ ਗਏ ਨਹੀਂ ਬਾਹਰ, ਬਟ ਆਪਣਾ ਕੀਤਾ ਹੋਇਆ ਕਦੀ ਕੋਈ, ਚਲੋ ਮਹਾਰਾਜ ਦੇ ਕਿਰਪਾ ਨਾਲ ਕੋਈ ਆਪਣਾ ਕੀਤੀ ਹੋਈ ਜੌਬਸ ਆਪਣੀਆਂ ਜਦ ਬਾਹਰਲੀ ਧਰਤੀ 'ਤੇ ਜਾ ਕੇ ਕੰਮ ਕਰਦੇ ਤਾਂ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜੀ। ਚਲੋ, ਪਰ ਇਹ ਚੀਜ਼ ਹੈ ਕਿ ਦੇਖੋ, ਪੰਪ ਤਾਂ ਹੋਰ ਵੀ ਹੋ ਕੇ ਜਾਂਦੇ ਨੇ, ਬਾਹਰਲੀ ਕੰਟਰੀ ਤੋਂ ਆਉਂਦੇ ਨੇ ਆਪਣੇ ਕੋਲ ਪੰਪ, ਕੋਈ ਫੋਰਡ ਦਾ ਆ ਗਿਆ, ਕਦੀ ਇੰਟਰ ਦਾ ਆ ਗਿਆ, ਬਟ ਪੁਆਇੰਟ ਕੀ ਹੈ ਜੀ, ਜਦੋਂ ਕਿਸੇ ਵੀ ਆਪਣੇ ਟਰੈਕਟਰ ਚੱਲਦੇ ਦੀ ਕੋਈ ਵੀਡੀਓ ਆਉਂਦੀ ਹੈ ਨਾ ਬਾਹਰਲੀ ਕੰਟਰੀ ਤੋਂ, ਬਹੁਤ ਮਨ ਨੂੰ ਸਕੂਨ ਮਿਲਦਾ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਇਹੀ ਜ਼ਿੰਦਗੀ ਦੇ ਵਿੱਚ ਖੱਟਿਆ ਜੀ, ਆਹੀ ਜਿਹੜੇ ਭਰਾ ਆਪਾਂ ਨੇ ਖੱਟੇ ਨੇ ਜ਼ਿੰਦਗੀ ਦੇ ਵਿੱਚ ਆਪਣੇ ਕੰਮ ਦੇ ਨਾਲ, ਇਹੀ ਬਹੁਤ ਮਹਾਰਾਜ ਨੂੰ ਅਸੀਂ ਸ਼ੁਕਰਾਨਾ ਕਰਦੇ ਹਾਂ ਕਿ ਇਹ ਚੀਜ਼ ਤੁਸੀਂ ਬਹੁਤ ਵੱਡੀ ਦਾਤ ਬਖਸ਼ੀ ਹੈ। ਦੇਖੋ ਜੀ, ਮਹਾਰਾਜ ਨੇ ਦੇਖੋ ਆਹ ਟਰੈਕਟਰ ਜਿਹੜਾ ਤਿਆਰ ਕਰਿਆ ਭਰਾ ਉਹਨਾਂ ਨੇ, ਜਮਾਂ ਰੀਜਨਲ ਤਿਆਰ ਕਰਿਆ, ਕੋਈ ਫਾਲਤੂ ਚ ਲਾਈਟਾਂ ਪੱਟਾਂ ਕੁਛ ਨਹੀਂ ਲਾਈਆਂ ਹੋਈਆਂ, ਜਮਾਂ ਰੀਜਨਲ ਰੀਜਨਲ ਜਿਸ ਜਿਸ ਤਰ੍ਹਾਂ ਇਹਨੂੰ ਰਹਿ ਰੱਖ ਸਕਦੇ ਸੀ। ਟਰੈਕਟਰ ਦਾ ਇੰਜਨ ਡੀ I ਵੀ ਕਰਿਆ ਇਹਨਾਂ ਨੇ। ਤੇ ਬਾਕੀ ਤੁਸੀਂ ਦੇਖੋ ਟਰੈਕਟਰ ਕਿਵੇਂ ਚੱਲਦਾ ਤੇ ਤੁਹਾਨੂੰ ਇਹ ਕਿਵੇਂ ਦਾ ਲੱਗਿਆ, ਤੇ ਕਮੈਂਟ ਕਰਕੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਹੌਸਲਾ ਜ਼ਰੂਰ ਵੱਧਦਾ। ਓਕੇ ਜੀ, ਸਾਰਿਆਂ ਨੂੰ ਐਸ ਕੇ ਡੀਜ਼ਲ ਪਟਿਆਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਤੇ ਓਕੇ।